ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ vesan diyan pakodiya ਬਣਾਵਾਂਗੇ ਗੁੜ ਵਾਲੀਆਂ। ਆ ਬੇਸਣ ਹੈਗਾ ਅੱਧੀ ਕੌਲੀ ਤੇ ਆ ਗੁੜ ਹੈ 100 ਗ੍ਰਾਮ। ਤੇ ਆਪਾਂ ਵੇਖੀ ਨਾ vesan diyan pakodiya ਬਣਾਵਾਂਗੇ। ਬੇਸਣ ਨੂੰ ਆਪਾਂ ਇਹਦੇ ਚ ਪਾ ਦਿਆਂਗੇ। ਹੁਣ ਇੰਨਾ ਕੁ ਦੇਸੀ ਘਿਓ ਪਾਵਾਂਗੇ ਆਪਾਂ। ਇਹਨੂੰ ਆਪਾਂ ਪਹਿਲਾਂ ਰਲਾ ਲਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਰਲਾ ਲਿਆ ਬੇਸਣ ਤੇ ਘਿਓ, ਤੇ ਹੁਣ ਆਪਾਂ ਥੋੜ੍ਹੀ ਜਿਹੀ ਵਿੱਚ ਸੌਂਫ ਪਾਵਾਂਗੇ। ਇੰਨੀ ਕੁ ਸੌਂਫ ਪਾਵਾਂਗੇ। ਇਹਨੂੰ ਵੀ ਆਪਾਂ ਰਲਾ ਲਾਂਗੇ। ਹੁਣ ਆਪਾਂ ਪਾਣੀ ਪਾਵਾਂਗੇ ਥੋੜ੍ਹਾ ਥੋੜ੍ਹਾ। ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲਾਂਗੇ, ਕਰੜਾ ਕਰੜਾ ਰੱਖਾਂਗੇ, ਢਿੱਲਾ ਨਹੀਂ ਕਰਦੇ। ਲਓ, ਆਪਾਂ ਬੇਸਣ ਗੁੰਨ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨੂੰ 2 ਮਿੰਟ ਢੱਕ ਕੇ ਰੱਖ ਦਿਆਂਗੇ। ਲਓ, 5 ਮਿੰਟ ਹੋ ਗਏ ਆਪਣੇ ਬੇਸਣ ਪਏ ਨੂੰ ਤੇ ਹੁਣ ਆਪਾਂ ਪਕੌੜੀਆਂ ਬਣਾਵਾਂਗੇ। ਇਸ ਤਰ੍ਹਾਂ ਦੀਆਂ ਬਣਾਵਾਂਗੇ ਆਪਾਂ।
ਐਂ ਕਰਕੇ ਸਾਰੀਆਂ ਬਣਾ ਲਾਂਗੇ। ਪਕੌੜੀਆਂ ਵੱਟ ਲਈਆਂ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜਦੋਂ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਪਕੌੜੀਆਂ ਪਾਵਾਂਗੇ। ਲਓ, ਆਪਣਾ ਘਿਓ ਰਿਫਾਇੰਡ ਗਰਮ ਹੋ ਗਿਆ, ਪਕੌੜੀਆਂ ਪਾਵਾਂਗੇ। ਸਾਰੀਆਂ ਕੇਰਾਂ ਹੀ ਪਾ ਦਿਆਂਗੇ ਆਪਾਂ। ਜਦੋਂ ਚੰਗੀ ਤਰ੍ਹਾਂ ਰੜ ਗਈਆਂ, ਫਿਰ ਆਪਾਂ ਕੱਢ ਲਾਂਗੇ। ਲਓ, ਆਪਣੀਆਂ ਪਕੌੜੀਆਂ ਚੰਗੀ ਤਰ੍ਹਾਂ ਰੜ ਗਈਆਂ, ਰੰਗ ਬਰਾਊਨ ਹੋ ਗਿਆ ਥੋੜਾ ਥੋੜਾ। ਹੁਣ ਆਪਾਂ ਕੱਢਾਂਗੇ। ਇਹ ਲਾਹ ਦਿਆਂਗੇ ਤੇ ਦੂਜੀ ਕੜਾਹੀ ਧਰਾਂਗੇ, ਚਾਸਣੀ ਬਣਾਵਾਂਗੇ। ਦੂਜੀ ਕੜਾਹੀ ਧਰਾਂਗੇ ਤੇ ਚਾਸਣੀ ਬਣਾਵਾਂਗੇ। ਗੁੜ ਪਾਵਾਂਗੇ, ਪਾਣੀ ਪਾਵਾਂਗੇ। ਹੁਣ ਗੁੜ ਖੁਰਨਾ ਸ਼ੁਰੂ ਹੋ ਗਿਆ ਤੇ ਆਪਾਂ ਮੱਠੀ ਮੱਠੀ ਅੱਗ ਤੇ ਚਾਸਨੀ ਬਣਾਵਾਂਗੇ, ਇੱਕ ਤਾਰ ਬਣਾਵਾਂਗੇ। ਲਓ, ਆਪਣੀ ਚਾਸਨੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ।
ਲਓ, ਹੁਣ ਆਪਾਂ ਵਿੱਚ ਪਕੌੜੀਆਂ ਪਾਵਾਂਗੇ। ਆਪਾਂ ਹੌਲੀ ਹੌਲੀ ਹਿਲਾਈ ਜਾਵਾਂਗੇ, ਨਾਲ ਠੰਡੀਆਂ ਹੋਈ ਜਾਣਗੀਆਂ, ਠੰਡੀ ਹੋਈ ਜਾਊ ਚਾਸਨੀ ਤੇ ਉਵੇਂ ਉਵੇਂ ਪਕੌੜੀਆਂ ਨੂੰ ਲੱਗੀ ਜਾਊਗੀ। 10-15 ਮਿੰਟ ਹੋ ਗਏ ਪਕੌੜੀਆਂ ਪਾਈਆਂ ਨੂੰ ਤੇ ਹੁਣ ਗੁੜ ਜੰਮੀ ਜਾਂਦਾ ਵਿੱਚ, ਪਕੌੜੀਆਂ ਅੱਡੋ ਅੱਡੀ ਹੋਈ ਜਾਂਦੀਆਂ। ਦੇਖੋ, ਬਹੁਤ ਵਧੀਆ ਬਣ ਗਈਆਂ ਪਕੌੜੀਆਂ ਗੁੜ ਵਾਲੀਆਂ। ਲਓ, ਪਕੌੜੀਆਂ ਤੇ ਸਾਰਾ ਗੁੜ ਜੰਮ ਗਿਆ, ਠੰਡੀਆਂ ਹੋ ਗਈਆਂ ਤੇ ਹੁਣ ਆਪਾਂ ਕੌਲੀ 'ਚ ਕੱਢਾਂਗੇ। ਪਕੌੜੀਆਂ ਕਿੱਡੀਆਂ ਵਧੀਆ ਬਣੀਆਂ ਗੁੜ ਵਾਲੀਆਂ, ਦੇਖੋ ਬਹੁਤ ਵਧੀਆ ਬਣੀਆਂ, ਤੋੜ ਕੇ ਦਿਖਾਵਾਂਗੇ। ਦੇਖੋ ਕਿੱਡੀਆਂ ਵਧੀਆ ਬਣੀਆਂ ਵੇਸਣ ਦੀਆਂ ਤੇ ਗੁੜ ਦੀਆਂ ਪਕੌੜੀਆਂ, ਬਹੁਤ ਵਧੀਆ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।